ਅੱਜ CGC Jhanjeri ਵੱਲੋਂ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਇਸ ਖਾਸ ਮੌਕੇ ਤੇ ਇਲਾਹੀ ਬਾਣੀ ਸਰਵਣ ਕੀਤੀ ਗਈ ਤੇ ਸੰਗਤਾਂ ਨੂੰ ਇਲਾਹੀ ਬਾਣੀ ਨਾਲ ਵੀ ਜੋੜਿਆ ਗਿਆ ਤੇ ਭੋਗ ਪਾਏ ਗਏ। ਇਸ ਖਾਸ ਮੌਕੇ ਤੇ ਕਾਲਜ ਦੇ ਡਾਇਰੈਕਟਰ ਵੱਲੋਂ ਯੂਨੀਵਰਸਿਟੀ ਬਣਨ ਦੀ ਖੁਸ਼ੀ ਵੀ ਸਾਂਝੀ ਕੀਤੀ ਗਈ ਤੇ ਉਹਨਾਂ ਕਿਹਾ ਹੈ ਕਿ ਹੁਣ ਸਾਡੀ ਜ਼ਿੰਮੇਵਾਰੀ ਹੋਰ ਵੱਧ ਗਈ ਹੈ ਤੇ ਹੁਣ CGC Jhanjeri university ਨੂੰ ਵਿਸ਼ਵ ਪੱਧਰ ਤੇ ਲੈ ਕੇ ਜਾਣ ਦਾ ਟੀਚਾ ਹੈ।
ਅੱਜ ਸਾਡੇ CGC ਦੇ ਬਰਥ ਹੋਏ ਨੂੰ 25 ਸਾਲ ਹੋ ਗਏ। ਅੱਜ 25 ਤਰੀਕ ਆ ਤੇ ਅੱਜ ਪ੍ਰਮਾਤਮਾ ਵੱਲੋਂ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਹਨ ਤੇ ਪ੍ਰਮਾਤਮਾ ਨੇ ਅੱਜ ਸਾਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਬਹੁਤ ਵੱਡੀ ਗਿਫਟ ਦਿੱਤਾ ਜਿਹੜਾ ਹੈਗਾ ਆਪਣੀ ਸਿਲਵਰ ਜੁਬਲੀ ਤੇ, CGC silver jubilee ਤੇ। CGC university ਦੇ ਮੋਹਾਲੀ ਦੀ ਲਾਸਟ ਅਪਰੂਵਲ ਗਵਰਨਰ ਸਾਹਿਬ ਦੀ ਰਹਿੰਦੀ ਸੀ, ਉਹ ਅੱਜ ਗਵਰਨਰ ਸਾਹਿਬ ਨੇ ਅਪਰੂਵ ਕਰਤਾ ਉਹ ਤੇ ਨੈਕਸਟ ਵੀਕ ਸਾਡਾ ਨੋਟੀਫਿਕੇਸ਼ਨ ਜਿਹੜਾ ਹੈਗਾ ਇਹਦਾ ਮਿਲ ਜੂਗਾ ਸਾਨੂੰ। ਉਸ ਤੋਂ ਬਾਅਦ ਜਿਹੜਾ ਯੂਨੀਵਰਸਿਟੀ ਦਾ ਸਟੇਟਸ ਜਿਹੜਾ ਹੈਗਾ, ਅਸੀਂ ਸਾਰਿਆਂ ਦਾ, ਜਿੰਨੇ ਸਾਡੇ ਮੀਡੀਆ ਦਾ, ਅਸੀਂ ਪੰਜਾਬ ਸਰਕਾਰ ਦੇ ਅਰਵਿੰਦ ਕੇਜਰੀਵਾਲ ਜੀ ਦਾ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਸ਼੍ਰੀ ਮਨੀਸ਼ ਸਿਸੋਦੀਆ ਜੀ ਦਾ ਤੇ ਆਪਣੇ ਬੈਂਸ ਸਾਹਿਬ ਦਾ, ਸਾਡੇ ਜਿਹੜੇ ਐਜੂਕੇਸ਼ਨ ਮਿਨਿਸਟਰ ਆ, ਉਹਨਾਂ ਦਾ ਤਹਿ ਦਿਲੋਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਨਾਲ ਗਵਰਨਰ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਦਾ ਕੀ ਇਹ ਕੱਲ੍ਹ ਪੈਰ ਫਿਸਲ ਗਿਆ ਸੀ, ਉਹਨਾਂ ਨੇ ਪੈਰ ਫਿਸਲਣ ਦੇ ਬਾਵਜੂਦ ਵੀ ਸਾਡੀ ਜਿਹੜੀ ਫਾਈਲ ਕੱਢੀ ਆ, ਉਹਨਾਂ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਇਹ ਯੂਨੀਵਰਸਿਟੀ ਜਿਹੜੀ ਹੈਗੀ ਆ, ਤੁਹਾਡੇ ਮੋਹਾਲੀ ਦਾ ਕੀ ਪੰਜਾਬ ਦਾ, ਇੰਡੀਆ ਦਾ ਨਾਮ ਬਣਾਊਗੀ, ਇਹ ਮੈਂ ਤੁਹਾਡੇ ਨਾਲ ਪ੍ਰੋਮਿਸ ਕਰਦਾ। CGC university ਇੱਕ ਬਹੁਤ ਵੱਡੇ ਲੈਵਲ ਤੇ 2030 ਤੱਕ ਟਾਰਗੇਟ ਰੱਖਿਆ ਵਾ। ਇਕੱਲਾ ਅਸੀਂ ਬੱਚੇ ਇਕੱਠੇ ਕਰਨ ਦਾ ਮਕਸਦ ਨਹੀਂ ਸਾਡਾ ਹੈਗਾ, ਹਰ ਇੱਕ ਨੂੰ ਜੌਬ ਦੇਣਾ, ਹਰ ਇੱਕ ਨੂੰ ਅਸੀਂ ਕਾ ਜੌਬ ਦੇਣ ਵਾਲਾ ਕੰਪਨੀ ਵਾਲਾ ਬਣਾਉਣਾ ਵੀ ਆਪਦੇ ਕੰਪਨੀਆਂ ਵੀ ਖੋਲ੍ਹ ਸਕਣ ਆਪਦਾ ਸਾਰਾ, ਠੀਕ ਹੈ। ਉਹ ਬੇਟੇ ਦੀ ਅਰਸ਼ ਧਾਲੀਵਾਲ ਦੀ ਬੜੀ ਤਮੰਨਾ ਜਿਹੜੀ ਹੈਗੀ ਆ, ਮੈਂ ਇਹਨੂੰ ਸਾਲ ਡੇਢ ਸਾਲ ਤੋਂ ਵੇਖ ਰਿਹਾ ਹਾਂ, ਯਾਨੀ ਬਹੁਤ ਹਾਰਡ ਵਰਕ, ਬੜੀ ਮਿਹਨਤ ਕਰ ਰਿਹਾ। ਸਵੇਰੇ ਸਵੇਰ ਮਾਰਨਿੰਗ ਆ ਜਾਂਦਾ ਤੇ ਰਾਤ ਨੂੰ 8 ਵਜੇ ਜਾਂਦਾ। ਇਹ ਪ੍ਰਮਾਤਮਾ ਦਾ ਮੈਂ ਸ਼ੁਕਰਗੁਜ਼ਾਰ ਕਰਦਾ, ਇਹੋ ਜਿਹੇ ਬੱਚੇ ਸਭ ਦੇ ਘਰੇ ਹੋਣ ਤੇ ਦੇਸ਼ ਬਹੁਤ ਅੱਗੇ ਨਿਕਲ ਸਕਦਾ ਜਿਹੜਾ ਹੈਗਾ। ਅੱਗੋਂ ਵੀ ਪ੍ਰਮਾਤਮਾ ਤੁਹਾਨੂੰ ਉਹੋ ਜਿਹੇ ਅੱਗੇ ਗਾਂਹ ਸੋਚ ਵਾਲੇ ਬੰਦੇ ਮਿਲਦੇ। ਜੇ ਤੁਸੀਂ ਆਪ ਪੋਜ਼ਿਟਿਵ ਆ, ਪੋਜ਼ਿਟਿਵ ਮਿਲਦੇ ਆ। ਜੇ ਤੁਸੀਂ ਆਪ ਨੈਗੇਟਿਵ ਆ, ਗਾਂਹ ਵੀ ਨੈਗੇਟਿਵ ਬੰਦੇ ਮਿਲਦੇ ਆ ਤੁਹਾਨੂੰ। ਮੈਂ ਜਿੰਨੇ ਵੀ ਮੀਡੀਆ ਆਇਆ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਯੂਨੀਵਰਸਿਟੀਆਂ ਬਹੁਤ ਨੇ, ਵੱਖਰਾ ਕੀ ਹੋਏਗਾ? ਕਿਉਂਕਿ ਪਹਿਲਾਂ ਵੀ ਬਹੁਤ ਸਾਰੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਨੇ, ਸਰਕਾਰੀ ਯੂਨੀਵਰਸਿਟੀਆਂ ਨੇ।
ਉਹ ਵੱਖਰਾ ਜਿਹੜਾ ਬੇਟਾ ਬਾਹਰੋਂ USA ਤੋਂ ਸਟੱਡੀ ਕਰਕੇ ਆਇਆ ਜਿਹੜਾ ਹੈਗਾ, ਇਹ ਸਾਰਾ ਤੁਹਾਨੂੰ ਇਹ ਵੇਰਵਾ ਦੇਣਗੇ ਜਿਹੜਾ ਹੈਗਾ।
ਜੀ ਅਰਸ਼ੀ।
ਹਾਂਜੀ, ਹਾਂਜੀ।
ਤਾਂ ਅਸੀਂ ਯੂਨੀਵਰਸਿਟੀਆਂ ਦੀ ਪਹਿਲਾਂ ਤਾਂ ਮੁਬਾਰਕਾਂ। ਯੂਨੀਵਰਸਿਟੀਆਂ ਪਹਿਲਾਂ ਬਹੁਤ, ਵੱਖਰਾ ਕੀ ਹੈ? ਸਵਾਲ ਫਿਰ ਉਹੀ ਹੈ।
ਬੜਾ ਅੱਛਾ ਕੁਐਸਚਨ ਹੈ। ਮੈਨੂੰ ਅਕਸਰ ਇਹ ਸੁਣਨ ਨੂੰ ਮਿਲਦਾ ਹੈ ਜਦੋਂ ਤੁਸੀਂ ਮੇਰੇ ਵੀਰ ਭਰਾ ਪੱਤਰਕਾਰ ਆਉਂਦੇ ਨੇ। ਦੇਖੋ, ਯੂਨੀਵਰਸਿਟੀ ਦਾ ਵੱਖਰਾ ਹੋਣਾ ਬਹੁਤ ਜ਼ਰੂਰੀ ਹੈ। ਪਹਿਲਾਂ ਤਾਂ ਸਭ ਤੋਂ ਪਹਿਲਾਂ ਅੱਜ ਅੱਜ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਤੇ ਅਖੰਡ ਪਾਠ ਸਾਹਿਬ ਦਾ ਭੋਗ ਪਿਆ ਹੈ। 3 ਦਿਨ ਅਸੀਂ ਆਪਣਾ ਪਾਠ ਰਖਾਇਆ ਸੀਗਾ। CGC ਦਾ 14ਵਾਂ ਫਾਊਂਡੇਸ਼ਨ ਡੇ ਸੀਗਾ ਤੇ ਅੱਜ ਸਾਡਾ ਪੂਰਨ ਹੋਇਆ ਤੇ ਅੱਜ ਨਾਲ ਹੀ ਸਾਡਾ ਜਿਹੜਾ ਸਾਡਾ ਸਟੈਪ ਸੀਗਾ, ਲਾਸਟ ਸਟੈਪ ਜਿਹੜਾ, ਆਨਰੇਬਲ ਗਵਰਨਰ ਸਾਹਿਬ ਨੇ ਵੀ ਮਨਜ਼ੂਰੀ ਦਿੱਤੀ ਹੈ ਇਸ ਯੂਨੀਵਰਸਿਟੀ ਨੂੰ ਤੇ ਹੁਣ ਜਲਦੀ ਸਾਡਾ ਹੋਪਫੁਲੀ ਸਾਡਾ ਨੈਕਸਟ ਵੀਕ ਤੱਕ ਨੋਟੀਫਿਕੇਸ਼ਨ ਜਾਰੀ ਹੋ ਜਾਏਗਾ CGC university Mohali ਦਾ। ਤੇ ਅਸੀਂ ਬਹੁਤ ਹੀ ਯੂਨੀਵਰਸਿਟੀ ਨੂੰ ਲੈ ਕੇ ਸਾਡੀ ਇਹੀ ਸੋਚ ਹੈ ਕਿ ਇੱਕ ਅੱਛਾ ਵਿੱਦਿਆ ਦੇਣੀ, ਜੋ ਕਿ ਸਾਡੇ ਪਹਿਲਾਂ ਹੀ ਸਾਡੇ ਕੋਰ ਆਬਜੈਕਟਿਵਸ ਇਹੀ ਰਹੇ ਆ। ਮੇਰੇ ਫਾਦਰ ਸਾਹਿਬ ਰਿਸ਼ਪਾਲ ਸਿੰਘ ਧਾਲੀਵਾਲ ਜੀ ਦੀ ਸੋਚ ਜਿਹੜੀ 2001 ਤੋਂ ਲੈ ਕੇ ਜਿਹੜੀ ਚੱਲ ਰਹੀ ਹੈ, ਸੀਜੀਸੀ ਨੂੰ ਕੁਆਲਿਟੀ ਐਜੂਕੇਸ਼ਨ ਦੇਣੀ ਤੇ ਵਿੱਦਿਆ ਦੇਣੀ, ਅੱਛੀ ਪਲੇਸਮੈਂਟਸ ਦੇਣੀਆਂ, ਅੱਛਾ ਐਕਸਪੋਜ਼ਰ ਦੇਣਾ, ਵਧੀਆ ਐਕੈਡਮਿਕ ਲਰਨਿੰਗ ਐਨਵਾਇਰਮੈਂਟ ਦੇਣਾ, ਉਹੀ ਸੋਚ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ ਤੇ ਹੋਰ ਬੈਟਰ ਰਿਸੋਰਸਿਸ ਹੋਣਗੇ, ਬੈਟਰ ਇਨਫਰਾਸਟ੍ਰਕਚਰ ਲੈ ਕੇ ਆਵਾਂਗੇ ਬੱਚਿਆਂ ਦੀ ਪੜ੍ਹਾਈ ਲਈ ਤੇ ਬੱਚਿਆਂ ਦੀ ਪੜ੍ਹਾਈ ਲਈ ਅੱਛਾ ਕਰਿਕੂਲਮ ਲੈ ਕੇ ਆਵਾਂਗੇ, ਤਿਆਰ ਕਰਾਂਗੇ ਤਾਂ ਕਿ ਉਹ ਜਦੋਂ ਗ੍ਰੈਜੂਏਟ ਹੋਣ, ਵਧੀਆ ਕੰਪਨੀਆਂ 'ਚ ਵੀ ਪਲੇਸ ਹੋ ਜਾਣ ਤੇ ਨਾਲ ਹੀ ਨਾਲ ਆਪਦਾ ਉਹ ਸਟਾਰਟਅਪ ਵੀ ਕ੍ਰੀਏਟ ਕਰਨ, ਸਟਾਰਟਅਪ ਵੀ ਖੜਾ ਕਰਨ, ਲਾਂਚ ਕਰਨ ਆਪਦਾ, ਤੇ ਤਾਂ ਕਿ ਉਹ ਇੰਡੀਆ ਦੀ ਜਿਹੜੀ ਵਿਕਸਿਤ ਭਾਰਤ ਦਾ ਵੀ ਆਨਰੇਬਲ PM ਸਾਹਿਬ ਦਾ ਵੀ ਵਿਜ਼ਨ ਹੈਗਾ ਕਿ ਅਸੀਂ ਇਹਨੂੰ ਵਿਕਸਿਤ ਭਾਰਤ ਬਣਾਉਣਾ ਦੇਸ਼ ਨੂੰ 2047 ਤੱਕ, ਤੇ ਅਸੀਂ ਵੀ ਆਪਦੇ ਬੱਚੇ ਪ੍ਰਿਪੇਅਰ ਕਰਾਂਗੇ ਜੋ ਜੋ ਜੋ, ਅ, ਤਾਂ ਕਿ ਉਹ ਆਤਮ ਨਿਰਭਰ ਭਾਰਤ ਲਈ ਵੀ ਸਹਿਯੋਗ ਦੇ ਸਕਣ। ਨਾਲ ਹੀ ਅਸੀਂ ਬਹੁਤ ਅ, ਅ, ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਵੇਂ ਧਾਲੀਵਾਲ ਸਾਹਿਬ ਨੇ ਕਿਹਾ ਕਿ ਸਰਕਾਰ, ਪੰਜਾਬ ਸਰਕਾਰ, ਮਾਨ ਸਾਹਿਬ, ਸਿਸੋਦੀਆ ਸਾਹਿਬ, ਕੇਜਰੀਵਾਲ ਸਾਹਿਬ, ਨਾਲ ਹੀ ਬੈਂਸ ਸਾਹਿਬ ਨੇ ਸਾਡਾ ਸਾਥ ਦਿੱਤਾ ਤੇ ਅਸੀਂ ਉਹਨਾਂ ਦੀ ਸੋਚ ਜਿਹੜੀ ਸਾਡੀ ਡਿਮਾਂਡ ਸੀਗੀ ਉਹ ਪੂਰੀ ਕੀਤੀ ਹੈ। ਤੇ ਅਸੀਂ ਉਹਨਾਂ ਦੀ ਸੋਚ ਜਿਹੜੀ ਹੈਗੀ ਹੈ ਪੰਜਾਬ ਨੂੰ ਲੈ ਕੇ ਹਾਇਰ ਐਜੂਕੇਸ਼ਨ ਨੂੰ ਅੱਗੇ ਬੜ੍ਹਾਵਾ ਦੇਣਾ, ਕਿ ਉਹਨਾਂ ਦੀ ਸੋਚ ਹੈ ਕਿ ਪੰਜਾਬ ਦਾ ਜਿਹੜਾ ਯੂਥ ਹੈ ਉਹ ਬਾਹਰ ਨਾ ਜਾਵੇ, ਤੇ ਅਸੀਂ ਉਹ ਸੋਚ ਨੂੰ ਪੂਰੀ ਤਰ੍ਹਾਂ ਜ਼ੋਰ ਲਗਾ ਕੇ ਮਿਹਨਤ ਕਰਾਂਗੇ ਤਾਂ ਕਿ ਉਹ ਜਿਹੜਾ ਯੂਥ ਹੈ ਇੱਥੇ ਹੀ ਆਪਣੀ ਵਿੱਦਿਆ ਲਵੇ, ਕੁਆਲਿਟੀ ਐਜੂਕੇਸ਼ਨ ਲਵੇ ਸਾਡੀ CGC university Mohali. ਹਾਂਜੀ ਜੀ।
ਕਰਿਕੂਲਮ ਦਾ ਜ਼ਿਕਰ ਕੀਤਾ ਹੈਗਾ, ਪਰ ਨਾਲ ਨਾਲ ਆਰਟਸ ਹੋ ਗਿਆ, ਸਪੋਰਟਸ ਹੋ ਗਿਆ, ਕਲਚਰ ਹੋ ਗਿਆ, ਉਸ ਨੂੰ ਵੀ ਨਾਲ ਨਾਲ ਕਵਰ ਕਰਨਾ ਔਰ ਨਾਲ ਰੱਖਣਾ ਬਹੁਤ ਜ਼ਰੂਰੀ ਹੈ।
ਬਿਲਕੁਲ ਜੀ, ਇਹ ਸਾਡਾ ਇੰਟਰਡਿਸਪਲਿਨਰੀ ਲਰਨਿੰਗ ਦਾ ਫੋਕਸ ਕਰਾਂਗੇ, ਜੋ ਕਿ ਨਿਊ ਐਜੂਕੇਸ਼ਨ ਪਾਲਿਸੀ ਜਿਹੜੀ ਹੈਗੀ ਹੈ ਉਹ 'ਚ ਵੀ ਕੋਰ ਪ੍ਰਿੰਸੀਪਲਸ ਇਹੀ ਹੈ ਕਿ ਮਲਟੀ ਡਿਸਪਲਿਨਰੀ ਐਜੂਕੇਸ਼ਨ ਨੂੰ ਇਨਕਰੇਜ ਕਰਨਾ, ਕ੍ਰੈਡਿਟ ਸਿਸਟਮ ਜਿਹੜਾ ਹੈ ਅਸੀਂ ਪ੍ਰਿਪੇਅਰ ਉੱਦਾਂ ਕਰਨਾ ਤਾਂ ਕਿ ਜਿਹੜਾ ਕੋਈ ਇੰਜੀਨੀਅਰਿੰਗ ਦਾ ਬੱਚਾ ਹੈ ਉਹ ਆਪਦਾ ਆਰਟਸ ਦੇ ਵਿੱਚ ਵੀ ਆਪਦੇ ਸਬਜੈਕਟਸ ਲੈ ਸਕੇ, ਜੋ ਕਿ ਆਰਟਸ ਵਾਲਾ ਬੱਚਾ ਵੀ ਇੰਜੀਨੀਅਰਿੰਗ ਦੇ ਸਬਜੈਕਟਸ ਲੈ ਸਕੇ। ਤੇ ਅਸੀਂ ਉਹ ਕ੍ਰੈਡਿਟ ਜਿਹੜੇ ਸਿਸਟਮ ਬਣਾਉਣਾ ਹੈ ਉਹ ਫਲੈਕਸੀਬਲ ਹੋਏਗਾ, ਉਹ ਫਲੈਕਸੀਬਲ ਹੋਏਗਾ ਤੇ ਇੰਟਰਡਿਸਪਲਿਨਰੀ ਲਰਨਿੰਗ ਨੂੰ ਇਨਕਰੇਜ ਕਰੇਗਾ ਉਹ।
ਅਰਸ਼ ਜੀ, ਕਈ ਬੱਚੇ ਟੈਲੈਂਟਡ ਹੁੰਦੇ ਨੇ ਪਰ ਫਾਈਨੈਂਸ਼ੀਅਲੀ ਤੌਰ ਤੇ ਕਮਜ਼ੋਰ ਹੁੰਦੇ ਨੇ, ਉਹਨਾਂ ਲਈ CGC university ਕੀ ਹੈ?
ਉਹਨਾਂ ਲਈ ਜੀ ਸਾਡਾ ਸਕਾਲਰਸ਼ਿਪ, ਵੱਖ-ਵੱਖ ਤਰ੍ਹਾਂ ਦੀ ਸਕਾਲਰਸ਼ਿਪ ਚੱਲ ਰਹੀਆਂ ਹੈ ਤੇ ਅਸੀਂ ਨਵੀਂ ਸਕਾਲਰਸ਼ਿਪ ਵੀ ਇੱਕ ਇੱਕ ਤਾਂ ਅਸੀਂ ਮੈਰਿਟ ਬੇਸਡ ਐਂਟਰੈਂਸ ਐਗਜ਼ਾਮ ਸ਼ੁਰੂ ਕੀਤਾ CGC UET। ਉਹਦੇ ਵਿੱਚ ਅਸੀਂ ਜਿਵੇਂ ਇਸ ਸਾਲ ਅਸੀਂ 25 ਕਰੋੜ ਦੀ ਸਕਾਲਰਸ਼ਿਪ ਦਾ ਨਾਮ ਰੱਖਿਆ ਸੀ, ਜਿਵੇਂ ਜਿਹੜੇ ਬਹੁਤ ਹੀ ਅੱਛੇ ਬ੍ਰਿਲੀਅੰਟ ਐਕੈਡਮਿਕਸ ਚ ਨੇ ਜਿਹੜੇ ਬੱਚੇ, ਉਹਨਾਂ ਨੂੰ ਅਸੀਂ ਇੱਕ ਪਲੇਟਫਾਰਮ ਤਿਆਰ ਕੀਤਾ ਤਾਂ ਕਿ ਉਹ ਆਉਣ ਇੱਥੇ CGC university ਤੇ ਉਹ ਆਪਣਾ ਸਕਾਲਰਸ਼ਿਪ ਵੱਖ-ਵੱਖ ਪੈਰਾਮੀਟਰਸ ਹੈ ਤੇ ਉਹ ਜੇ 80% ਹੈ, 90%, 70%, ਉਹਦੇ ਹਿਸਾਬ ਨਾਲ ਉਹਨੂੰ 19% ਉਹਨੂੰ ਸਕਾਲਰਸ਼ਿਪ ਮਿਲੂਗੀ ਉਹ ਟੈਸਟ ਦੇ ਵਿੱਚ। ਤੇ ਵੱਖ ਜਿਵੇਂ ਸਪੋਰਟਸ ਦੇ ਵਿੱਚ ਵੀ ਅਸੀਂ ਕਾਫੀ ਰੁਝਾਨ ਦਿੱਤਾ ਹੈ, ਜਿਵੇਂ ਜਿਹੜੇ ਕੋਈ ਨੈਸ਼ਨਲ ਗੇਮਸ ਜਾਂ ਕੋਈ ਇੰਟਰ ਯੂਨੀਵਰਸਿਟੀ ਕੰਪੀਟੀਸ਼ਨਸ ਦੇ ਵਿੱਚ ਜਾਂ ਕੋਈ ਖੇਲੋ ਇੰਡੀਆ 'ਚ ਪਾਰਟਿਸਿਪੇਟ ਕਰਦਾ ਬੱਚਾ, ਉਹਨੂੰ ਵੀ ਅਸੀਂ ਇੱਕ ਮੌਕਾ ਦੇਣਾ ਯੂਨੀਵਰਸਿਟੀ ਦੇ ਵਿੱਚ ਦਾਖਲਾ ਲਈ, ਤਾਂ ਕਿ ਉਹ ਆਪਣਾ ਵਿੱਦਿਆ ਵੀ ਲੈ ਸਕੇ ਤੇ ਨਾਲ ਹੀ ਆਪਦਾ ਦੇਸ਼ ਦਾ ਨਾਮ ਰੋਸ਼ਨ ਵੀ ਕਰੇ।
देखिए, सबसे पहले तो हम पंजाब सरकार का, भारत सरकार का बहुत बहुत धन्यवाद करते हैं, जिन्होंने आज हमें CGC university दी है। और हमने करिकुलम के हिसाब से, इंफ्रास्ट्रक्चर के हिसाब से, टेक्निकलिटी के हिसाब से, फैकल्टी डेवलपमेंट के हिसाब से, हर तरह से हमारी पूरी तैयारी है और आने वाले बच्चों के लिए, उनके सुनहरे भविष्य के लिए हम तत्पर हैं। देखिए, बहुत सही आपने क्वेश्चन किया। हम बच्चे की यहाँ पे एक ही नारा देते हैं कि आप जो बनना चाहते हैं, हम आपको बनने में मदद करेंगे। जो भी सपना आप लेके आएंगे, हम अपना आपके सपना पूरा करने में सहयोग करेंगे। चाहे आप स्पोर्ट्समैनशिप का सपना लेके आ रहे हैं, चाहे आप कल्चरल एक्टिविटीज़ में, डांस में, म्यूजिक में, नाटक में, किसी भी तरह का आपका जो सपना है, हम पूरी तरह से पूरा करेंगे। हमारा जो करिकुलम है, पूरा National Education Policy, New Education Policy 2020 के हिसाब से डिज़ाइन किया है और उस करिकुलम के दौरान आपके पास स्पोर्ट्स के भी क्रेडिट है, कल्चरल एक्टिविटी के भी क्रेडिट है, वैल्यू एडिड डिफरेंट कोर्सेज हमने डाले हैं, मल्टी डिसिप्लिनरी एजुकेशन है कि एक बच्चा चाहे वो मैकेनिकल इंजीनियरिंग में एडमिशन ले, चाहे कंप्यूटर साइंस एंड इंजीनियरिंग में एडमिशन ले, वो किसी तरह के भी कोर्सेज चुन कर सकता है। और मेरा ये जो CGC university है, इसका हम पूरी तरह से ये आर्टिफिशियल इंटेलिजेंस इंटीग्रेटेड है और हमारे क्लासरूम फुली इक्विप्ड है, स्मार्ट स्क्रीन से इक्विप्ड है। हमारा लैब स्टेट ऑफ आर्ट हमने लैब्स डिज़ाइन किया बच्चों के लिए, ताकि बच्चा जब आए तो उनको आज के समय में जो डिजिटल ट्रांसफॉर्मेशन है, उसका फुल एक्सपोजर मिल सके।
ਕਿੰਨੀ ਕੁ ਐਡਮਿਸ਼ਨਸ ਆਉਣ ਦੀ ਉਮੀਦ ਹੈਗੀ ਹੈ ਕਿ ਕਿੰਨੀ ਕੁ ਤੁਹਾਡੇ ਇੱਥੇ ਐਡਮਿਸ਼ਨਸ ਹੋਰ ਹੋ ਸਕਦੇ ਨੇ?
देखिए, ये एडमिशन की अगर मैं बात करें तो जो हमारा निर्णय है कि हम 2025 तक, 2030 तक हम लगभग 30,000 बच्चा हम यहाँ करना चाहेंगे और हम डिफरेंट डिफरेंट कोर्सेज लेके आ रहे हैं और बच्चे उसके अंदर बड़े जोर शोर से एडमिशन्स ले रहे हैं।
ਸਰ, ਸਭ ਤੋਂ ਵੱਡਾ ਬਿਗ ਇਸ਼ੂ ਹੁੰਦਾ placement ਦਾ। ਕੀ ਹੁਣ ਯੂਨੀਵਰਸਿਟੀ ਬਣਨ ਤੋਂ ਬਾਅਦ ਹੋਰ ਜਿਹੜੀ ਮਲਟੀਨੈਸ਼ਨਲ ਕੰਪਨੀ ਨੂੰ ਕਾਲ ਕੀਤੀ ਜਾਊਗੀ ਕਿ ਸਾਡੇ ਇੱਥੇ ਆਓ, ਫਾਈਨਲ ਈਅਰ ਪਹਿਲਾਂ ਪਹਿਲਾਂ placement ਜਿਹੜੀ ਬੱਚਿਆਂ ਦੀ ਹੋ ਜਾਏ?
देखिए, जब हम CGC university बनते हैं तो सबसे पहले हमारे पास एक करिकुलम डिज़ाइन करने की आज़ादी आती है। हमारे पास हमारा डीसीपीडी डिपार्टमेंट है, डॉक्टर सुशील पराशर जी उसको हैंडल करते हैं, एग्जीक्यूटिव डायरेक्टर हैं। उन्होंने डिफरेंट डिफरेंट कंपनीज कैंपस के अंदर बुलाई है। हम उन कैंपस में जो आई हुई कंपनी है, उनसे बहुत सारी इनपुट्स हमने ली है। उस इनपुट के बेस के ऊपर हम अपना एक करिकुलम डिज़ाइन कर रहे हैं। State of art industry integrated curriculum design करेंगे, ताकि जो भी बच्चा मेरे कैंपस के अंदर एडमिशन लेगा, वो starting from the day one से इंडस्ट्री रेडी होगा और हम उसको, चाहे वो कम्युनिकेशन स्किल हो, टेक्निकल स्किल हो, एप्टीट्यूड स्किल हो, डोमेन स्पेसिफिक स्किल हो, सभी स्किल्स के अंदर हम उसको प्रिपेयर करेंगे।
ਸਟਾਰਟਅਪ ਦੇ ਲਈ ਕੀ ਪਲੈਨਿੰਗ ਹੈ?
स्टार्टअप्स के लिए हमारे पास टेक्नोलॉजिकल बिजनेस इंक्यूबेटर एक डिफरेंट सेल है, जिसके अंदर जो बच्चे अपना सपना लेके आते हैं कि हमें अपनी कंपनी खड़ी करनी है, हम उन बच्चों के लिए फ्रॉम डे वन से हम उनको इंक्यूबेट करते हैं, उनको उनके आइडियाज़ को लेते हैं, उनके आइडियाज़ को पेटेंट करवाते हैं और उनको आइडियाज़ को फुलफिल करने के लिए अगर उनको कोई फंडिंग की ज़रूरत है तो CGC mohali भी, यूनिवर्सिटी भी फंडिंग करेगी और स्टेट गवर्नमेंट और हम इंडियन गवर्नमेंट से भी फंडिंग लेते हैं।